ਸਰ, ਤੁਹਾਡਾ ਨਾਮ, ਮੈਡੀਕਲ ਸਟੋਰ ਦਾ ਨਾਮ?
ਪਾਸੀ ਮੈਡੀਕਲ ਸਟੋਰ।
ਬਸ ਮੈਡੀਕਲ ਸਟੋਰ ਜੀ, ਕੀ ਇਹ ਵਾਕਿਆ ਜਿਹੜੀ ਵੀਡੀਓ ਵੇਖਣ ਨੂੰ ਇੱਕ ਵਾਇਰਲ ਹੋ ਰਹੀ ਆ, ਸ਼ਟਰ ਟੁੱਟਾ ਵਾ, ਕੀ ਉਹ ਤੁਹਾਡੀ ਦੁਕਾਨ ਦੀ ਹੈ ਤੇ ਕੀ ਵਾਕਿਆ ਹੋਇਆ ਵਾ?
ਹਾਂਜੀ ਜੀ, ਸਵਾ ਤਿੰਨ ਵਜੇ ਸੋਮਵਾਰ ਤੜਕੇ ਜਿਹੜਾ ਉਹ ਸ਼ਟਰ ਤੋੜ ਕੇ ਕੋਈ ਅਣਪਛਾਤੇ ਬੰਦੇ ਤੇ ਅੰਦਰ ਆਏ ਆ ਤੇ ਸਾਡਾ ਨਕਦੀ ਜਿਹੜਾ ਵਾ ਪੱਚੀ ਤੋਂ ਤੀਹ ਹਜ਼ਾਰ ਰੁਪਏ ਦਾ ਵਿੱਚ ਨੁਕਸਾਨ ਕਰਕੇ ਚਲੇ ਗਏ ਆ।
ਸਰ, ਇਹ ਕਿੰਨੇ ਜਣੇ ਆਏ ਸੀ, ਕਿਸ ਤਰ੍ਹਾਂ ਪਤਾ ਲੱਗਾ?
ਤੇ ਸਾਨੂੰ ਤੇ ਸਿਰਫ ਇੱਕ ਇੱਕ ਬੰਦੇ ਅੰਦਰ ਐਂਟਰ ਕੀਤਾ ਪਤਾ ਲੱਗਾ, ਪਰ ਜੋ ਆਪਣਾ ਦਿਮਾਗ ਕਹਿੰਦਾ ਜਾਂ ਪੁਲਿਸ ਵੀ ਸ਼ਾਇਦ ਇਹੋ ਹੀ ਕਹੇਗੀ ਕਿ ਬਾਹਰੋਂ ਸ਼ਟਰ ਐਵੇਂ ਨਹੀਂ ਚੁੱਕਿਆ ਜਾਂਦਾ, ਦੋ ਤਿੰਨ ਜਣੇ ਤੇ ਹੋਣਗੇ ਹੀ। ਤੇ ਬਾਹਰਲੀ ਵੀਡੀਓ ਕਿਹਾ ਆ ਪੁਲਿਸ ਵਾਲਿਆਂ ਨੂੰ ਵੀ ਖੰਗਾਲਣ ਤੇ ਵੇਖਣ ਵੀ ਕਿਸ ਕਿਹੜੇ ਬੰਦੇ ਨੇ, ਕਿੰਨੇ ਬੰਦੇ ਸੀਗੇ, ਤੇ ਕੋਈ ਇੱਕ ਅੱਧਾ ਵੀ ਆਉਂਦਾ ਵਾ ਤੇ ਸਾਨੂੰ ਇਨਸਾਫ ਦਿੱਤਾ ਜਾਵੇ।
ਤੁਸੀਂ ਇਸ ਸੰਬੰਧੀ ਦਰਖਾਸਤ ਦਿੱਤੀ ਸੀ?
ਹਾਂਜੀ ਹਾਂਜੀ, ਮੈਂ ਸਿਟੀ ਥਾਣੇ ਵਿੱਚ ਦਰਖਾਸਤ ਦਿੱਤੀ ਹੈ ਜੀ।
ਤਾਂ ਤੁਹਾਡੇ ਨਜ਼ਦੀਕ ਇੱਕ ਐਸਪੀ ਆਫਿਸ ਵੀ ਹੈਗਾ ਵਾ?
ਹਾਂਜੀ, ਇਹ ਐਸ ਸਾਈਬਰ ਕ੍ਰਾਈਮ ਆਫਿਸ ਹੈ ਜੀ ਇਹ।
ਜੀ, ਸਾਈਬਰ ਕ੍ਰਾਈਮ ਆਫਿਸ ਨਾਲ ਹੀ ਦਫ਼ਤਰ?
ਹਾਂਜੀ।
ਪਰ ਕੀ ਲੱਗ ਰਿਹਾ ਕਿ ਉਹਨਾਂ ਨੂੰ ਕੋਈ ਡਰ ਖੌਫ ਕੋਈ ਨਹੀਂ?
ਇਹ ਜਿਹੜੇ ਹੁਣ ਮੇਰੇ ਹਿਸਾਬ ਨਾਲ ਤੇ ਇਹੋ ਲੱਗ ਰਿਹਾ ਕਿ ਉਹਨਾਂ ਨੂੰ ਅਹ, ਜਿਹੜੇ ਵੀ ਆ ਅਹ, ਗੁੰਡੇ ਜਾਂ ਗੁੰਡੇ ਜਾਂ ਜਿਹੜੇ ਚੋਰ ਨੇ, ਇਹਨਾਂ ਨੂੰ ਡਰ ਡੁਰ ਖਤਮ ਹੋ ਗਿਆ ਇਹਨਾਂ ਦਾ। ਹੁਣ ਇਹਨਾਂ ਨੂੰ ਬਸ ਜਿੱਥੇ ਓਪਰਚੁਨਿਟੀ ਮਿਲਦੀ ਹਲਕੀ ਜੀ ਵੀ, ਲਾਈਟ ਲੂਟ ਬੰਦ ਆ ਜਾਂ ਥੋੜਾ ਜਿਹਾ ਨਜ਼ਰ ਆਉਂਦਾ ਵਾ ਕਿ ਇੱਥੇ ਹਰਕਤ ਨਹੀਂ ਹੋ ਰਹੀ ਥੋੜੇ ਚਿਰ ਤੋਂ, ਤੇ ਉੱਥੇ ਆਪਣਾ ਇਹ ਕੰਮ ਕਰ ਜਾਂਦੇ ਆ ਜੀ।
ਕੀ ਮੰਗ ਕਰਦੇ ਤੁਸੀਂ?
ਅਸੀਂ ਇਨਸਾਫ ਦੀ ਮੰਗ ਕਰਦੇ ਹਾਂ ਜੀ, ਜੋ ਸਾਡਾ ਨੁਕਸਾਨ ਹੋਇਆ ਸਾਡਾ ਨੁਕਸਾਨ ਪੂਰਾ ਕੀਤਾ ਜਾਵੇ, ਪੁਲਿਸ ਜਿਹੜਾ ਉਹ ਪੂਰਾ ਸਾਡਾ ਸਾਥ ਦੇਵੇ।
ਔਰ ਤਰਨਤਾਰਨ ਦੇ ਵਿੱਚ ਇਸ ਤਰ੍ਹਾਂ ਦਾ ਵਾਕਿਆ ਕਿਸੇ ਹੋਰ ਨਾਲ ਨਾ ਹੋਵੇ, ਕੀ ਪੁਲਿਸ ਨੂੰ ਅਪੀਲ ਕਰਦੇ ਹੋ?
ਹਾਂਜੀ। ਗਸ਼ਤ ਨੂੰ ਵਧਾਇਆ ਜਾਵੇ, ਮੇਨ ਰੋਡ ਤੇ ਗਸ਼ਤ ਨੂੰ ਵਧਾਇਆ ਜਾਵੇ ਔਰ ਕੋਸ਼ਿਸ਼ ਕੀਤੀ ਜਾਵੇ ਕਿ ਪੀਸੀਆਰ ਜਿਹੜਾ ਵਾ ਉਹ ਪੂਰੀ ਤਰ੍ਹਾਂ ਆਪਣਾ ਕੰਮ ਕਰੇ, ਬਾਈਪਾਸ ਟੂ ਬਾਈਪਾਸ ਟਾਰਗੇਟ ਕੀਤਾ ਜਾਵੇ, ਦੋ ਤਿੰਨ ਚਾਰ ਮੁਲਾਜ਼ਮ ਜਿਹੜੇ ਐਸੇ ਪੱਖ 'ਚ ਰੱਖੇ ਜਾਣ ਵੀ ਜਿਹੜੇ ਕਮ ਸੇ ਕਮ ਡਰ ਤੇ ਰਵੇ ਇਹਨਾਂ ਨੂੰ ਕ੍ਰਿਮੀਨਲਸ ਨੂੰ, ਜੇ ਟਾਈਮ ਲੱਗਦਾ ਵਾ ਤੇ ਉਹ ਫੜੇ ਤੇ ਜਾਣ, ਥੋੜੇ ਬਹੁਤੀ ਸੂ ਮਿਲੇ ਤੇ।
ਕਿਉਂਕਿ ਅਗਲੇ ਬੰਨੇ ਸਰਦੀਆਂ ਆ ਰਹੀਆਂ, ਧੁੰਦਾਂ ਵੀ ਪੈਣੀਆਂ।
ਬਿਲਕੁਲ ਜੀ, ਥੋੜਾ ਜਿਹਾ ਨੁਕਸਾਨ ਦਾ ਆਮ ਲੋਕ, ਮੇਰੇ ਇਕੱਲੇ ਦਾ ਨੁਕਸਾਨ ਨਹੀਂ ਹੈਗਾ ਜੀ ਇਹ, ਅਹ ਤਕਰੀਬਨ ਜਿੰਨੇ ਵੀ ਬਿਜ਼ਨਸਮੈਨ ਹੈਗੇ ਆ, ਜਿੰਨੇ ਵੀ ਇਸ ਰੋਡ ਤੇ ਨੇ, ਇਹਨਾਂ ਸਾਰਿਆਂ ਨੂੰ ਇੱਕ ਤਰ੍ਹਾਂ ਦਾ ਹਿੰਟ ਮਿਲ ਗਿਆ ਵਾ ਕਿ ਆਉਣ ਵਾਲਾ ਸਮਾਂ ਜਿਹੜਾ ਉਹ ਸਾਰਿਆਂ ਲਈ ਮਾੜਾ ਵਾ, ਕਿ ਸਾਰੇ ਜਣੇ ਮਤਲਬ ਇਹ ਨਾ ਸੋਚਣ ਕਿ ਪਾਸੀ ਮੈਡੀਕਲ ਸਟੋਰ ਦਾ ਹੋ ਗਿਆ ਵਾ ਤੇ ਸ਼ਾਇਦ ਇਹ ਅਸੀਂ ਸਾਰੇ ਬਚ ਜਾਂਗੇ। ਇਹ ਸਾਰੇ ਜਣੇ ਰਗੜੇ ਜਾ ਸਕਦੇ ਇਹਦੇ ਵਿੱਚ, ਤੇ ਪਹਿਲਾਂ ਆਪਾਂ ਥੋੜੀ ਤਿਆਰੀ ਰੱਖੀਏ, ਪੁਲਿਸ ਜਿਹੜੀ ਉਹ ਥੋੜੀ ਗਸ਼ਤ ਵਧਾ ਦੇਵੇ ਤੇ।